ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਆਣਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਣਾ, ਅਟਾਰਨੀ ਟਿਰਕੀਆਣਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੀਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ ਤੇ ਬਲਦੇਵ ਸਿੰਘ ਕੰਗ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇੱਕ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਤੇਈ ਅਗਸਤ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਮਿੰਟੂ ਜੀ ਸਰਕਾਰੀ ਜਾਇਦਾਦਾਂ ਤੋਂ। ਲੰਘੇ ਦਿਨਾਂ ਦੇ ਵਿੱਚ ਵੀ ਇੱਕ ਵਾਰੀ ਚਰਚਾ ਛਿੜੀ ਸੀ ਕਿ ਪੰਜਾਬ ਸਰਕਾਰ ਦੀ ਸਰਕਾਰੀ ਜਾਇਦਾਦਾਂ ਉੱਤੇ ਮੈਲੀ ਅੱਖ ਹੈ ਜਾਂ ਕਹਿ ਲਓ ਕਾਲੀ ਅੱਖ ਹੈ। ਇੱਕ ਵਾਰੀ ਫਿਰ ਤੋਂ ਇਹਨਾਂ ਨੇ ਨਿਗਾਹ ਟਿਕਾ ਰੱਖੀ ਹੈ ਜੀ ਉੱਥੇ ਹੀ।
ਦੇਖੋ, ਹੁਣ ਹੀਲਾ ਵੀ ਕੀ ਆ, ਕੋਈ ਹੀਲਾ ਬਚਦਾ ਨਹੀਂ ਹੈ ਨਾ, ਕੁਝ ਤਾਂ ਕਰਨਾ ਹੀ ਪਊਗਾ ਤੁਹਾਨੂੰ।
ਜੀ। ਹੂੰ ਹੂੰ ਜੀ।
ਤੁਸੀਂ ਸਟੇਟ ਚਲਾ ਰਹੇ ਹੋ ਕਿ ਸਟੇਜ ਤਾਂ ਚਲਾ ਨਹੀਂ ਰਹੇ। ਇਹੀ ਤਾਂ ਫਰਕ ਸੀਗਾ, ਮਾਨ ਸਾਹਿਬ ਨੂੰ ਲੋਕ ਸਮਝਾ ਰਹੇ ਸੀਗੇ ਕਿ ਸਟੇਟ ਤੇ ਸਟੇਜ ਦੇ ਵਿੱਚ ਜਨਾਬੇ ਆਲੀ ਬਹੁਤ ਫਰਕ ਹੁੰਦਾ, ਤਾਂ ਸਟੇਟ ਚਲਾਉਣੀ ਬਹੁਤ ਔਖੀ ਹੈ। ਤਾਂ ਇਸ ਵੇਲੇ ਤੁਸੀਂ ਅੱਜ ਇੱਕ ਅੰਕੜਾ ਪੜੋ, ਮੈਂ ਫੇਰ ਗੱਲ ਨੂੰ ਅੱਗੇ ਤੋਰਦਾ। ਅੱਜ ਪੰਜਾਬੀ ਟ੍ਰਿਬਿਊਨ ਵਾਲਿਆਂ ਨੇ ਇੱਕ ਖਬਰ ਛਾਪੀ ਸੀ, ਉਹਨੂੰ ਗੌਰ ਦੇ ਨਾਲ ਜੇ ਆਪਾਂ ਦੇਖੀਏ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਖਾਲੀ ਸਰਕਾਰੀ ਜ਼ਮੀਨਾਂ ਦੀ ਸ਼ਨਾਖਤ ਕਰ ਰਹੀ ਹੈ ਪੰਜਾਬ ਸਰਕਾਰ।
ਤੇ ਮਤਲਬ ਕਿ ਹੋ ਸਕਦਾ ਹੈ ਕਿ ਜਿਹੜੀ ਜ਼ਮੀਨ ਮੁੜ ਕੇ ਵਿਕਾਸ ਅਥਾਰਟੀਆਂ ਕੋਲ ਜਾ ਕੇ ਸ਼ਹਿਰੀ ਬਣਨ ਦੇ ਕਾਬਲ ਹੋਵੇ, ਮਤਲਬ ਕਿ ਲਾਗੇ ਬੰਨੇ ਜਿਹੜੀਆਂ ਪ੍ਰਾਪਰਟੀਆਂ ਪਈਆਂ ਨੇ ਉਹਨਾਂ ਨੂੰ ਵਿਕਾਸ ਅਥਾਰਟੀਆਂ ਦੇ ਕੋਲ ਲਿਜਾ ਕੇ ਤੇ ਮੁੜ ਕੇ ਉਹਨਾਂ ਦਾ ਪੂਲ ਬਣਾ ਕੇ ਚੰਦ ਪੈਸੇ ਵੱਟ ਲਏ ਜਾਣ।
ਜੀ। ਹੂੰ ਹੂੰ
ਸਰ, ਇਹ ਐਮਰਜੈਂਸੀ ਹੀ ਹੈ ਜਿਸ ਦਾ ਮੈਂ ਜ਼ਿਕਰ ਕਰ ਰਿਹਾ ਸੀਗਾ ਲੰਮੇ ਸਮੇਂ ਤੋਂ ਕਿ ਪੰਜਾਬ ਦੇ ਹਾਲਾਤ ਇਦਾਂ ਦੇ ਬਣ ਜਾਣਗੇ ਕਿ ਪੈਸਾ ਧੇਲਾ ਜਿਹੜਾ ਹੈ ਉਹ ਤੁਹਾਡਾ ਇੰਨਾ ਘਟ ਜਾਏਗਾ, ਤੁਸੀਂ ਆਪਣੀ
ਠੀਕ ਹੈ ਜੀ। ਹੂੰ ਜੀ।
ਜਦੋਜਹਿਦ ਕਰੋ। ਦੇਖੋ, ਹਰ ਇੱਕ ਬੰਦੇ ਦਾ ਆਪਣਾ ਆਪਣਾ ਪੁਆਇੰਟ ਆਫ View ਹੁੰਦਾ, ਪੀਓਵੀ, ਪਰ ਮੇਰਾ ਮੰਨਣਾ ਹੈ ਕਿ ਇਸ ਆਰਥਿਕ ਮਸਲੇ ਤੇ ਸਾਰੀਆਂ ਧਿਰਾਂ ਜਿਹੜੀਆਂ ਉਹ ਆਪੋ ਆਪਣੇ ਰਾਗ ਅਲਾਪਦੀਆਂ ਨੇ।
ਹੂੰ ਹੂੰ
ਕੋਈ ਕਿਸੇ ਨੂੰ ਸਪੋਰਟ ਕਰਦਾ ਹੈ, ਕੋਈ ਕਿਸੇ ਨੂੰ ਸਪੋਰਟ ਕਰਦਾ ਹੈ, ਪਰ ਆਰਥਿਕ ਮੁੱਦਾ ਇਦਾਂ ਦਾ ਹੁੰਦਾ ਹੈ ਕਿ ਇੱਥੇ ਤੁਹਾਨੂੰ ਨਿਰਪੱਖ ਹੋ ਕੇ ਸੋਚਣਾ ਪੈਂਦਾ।
ਹੂੰ ਹੂੰ
ਕੋਈ ਕਹਿੰਦਾ ਜੀ ਕਿ ਨਹੀਂ ਕਾਰਖਾਨੇ ਨਹੀਂ ਲੱਗਣੇ ਚਾਹੀਦੇ, ਕੋਈ ਕਹਿੰਦਾ ਜੀ ਖੇਤੀ ਆਧਾਰ ਤੇ ਇਨਵੈਸਟਮੈਂਟ ਹੋਣੀ ਚਾਹੀਦੀ ਹੈ, ਵਗੈਰਾ ਵਗੈਰਾ, ਪਰ ਹੋ ਕੁਛ ਵੀ ਨਥਿੰਗ।
ਹੂੰ
ਉਹਦਾ ਸਿੱਟਾ ਕੀ ਆ?
ਜੀ।
ਹੁਣ ਤੁਸੀਂ ਦੇਖੋ ਕਿ ਅਪ੍ਰੈਲ ਤੋਂ ਜੁਲਾਈ, ਯਾਨੀ ਪਹਿਲੀ ਜਿਹੜੀ ਤਿਮਾਹੀ ਹੋ ਗਈ ਅਪ੍ਰੈਲ, ਮਈ, ਜੂਨ, ਇਹਦੇ ਚ ਜਿਹੜਾ ਮਾਲੀਆ ਕਮਾਇਆ ਹੈ ਪੰਜਾਬ ਗਵਰਨਮੈਂਟ ਨੇ ਉਹ ਹੈ ਤੀਹ ਹਜ਼ਾਰ ਛੇ ਸੌ ਬਾਹਠ ਕਰੋੜ,
ਹੂੰ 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 ਹੂੰ
ਪਰ ਜਿਹੜਾ ਖਰਚਾ ਹੈ ਉਹ ਹੈ ਇਕਤਾਲੀ ਹਜ਼ਾਰ ਤਿੰਨ ਸੌ ਬਵੰਜਾ ਕਰੋੜ।
ਹੂੰ ਹੂੰ
ਮਤਲਬ ਕਿ ਜੇ ਤੁਸੀਂ ਦੇਖੋ ਕਿ ਪਹਿਲੀ ਤਿਮਾਹੀ ਤੋਂ ਐਕਸਟਰਾ ਅੱਗੇ ਆ ਗਿਆ ਜੁਲਾਈ, ਚਾਰ ਮਹੀਨੇ,
ਜੀ।
ਯਾਨੀ ਚਾਰ ਮਹੀਨਿਆਂ ਦੇ ਵਿੱਚ ਹੀ ਤੁਹਾਡਾ ਮਾਲੀਆ ਘਾਟਾ ਕਿੰਨਾ ਹੋ ਗਿਆ? ਦਸ ਹਜ਼ਾਰ ਛੇ ਸੌ ਨੱਬੇ ਕਰੋੜ।
ਹੂੰ ਹੂੰ
ਹੁਣ ਰਾਜ ਨੇ ਇਸ ਸਮੇਂ ਦੇ ਦੌਰਾਨ ਖਰਚਿਆਂ ਨੂੰ ਪੂਰਾ ਕਰਨ ਲਈ ਬਾਰਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਦਾ ਕਰਜ਼ਾ ਚੁੱਕਿਆ। ਤੁਸੀਂ ਮੈਨੂੰ ਦੱਸੋ ਕਿ ਕਿੱਦਾਂ ਦੀ ਹਾਲਤ ਹੋਰ ਬੁਰੀ ਹੋਏਗੀ?
ਜੀ।
ਜੇ ਇਸ ਨੂੰ ਆਪਾਂ ਬੁਰੀ ਨਾ ਕਵਾਂਗੇ ਤਾਂ ਬੁਰੀ ਹਾਲਤ ਕਿਸ ਤਰ੍ਹਾਂ?
ਹੂੰ
ਤਾਂ ਹੁਣ ਇਹਨਾਂ ਦੇ ਕੋਲ ਬਦਲ ਬਹੁਤ ਘੱਟ ਨੇ, ਬੜੇ ਸੀਮਤ ਨੇ।
ਹੂੰ
ਅਗਾਂਹ ਇਲੈਕਸ਼ਨ ਵਰ੍ਹਾ ਜਿਹੜਾ ਉਹ ਸਟਾਰਟ ਹੋ ਜਾਏਗਾ, ਆ ਦੋ ਚਾਰ ਮਹੀਨੇ ਆ, ਜਿਵੇਂ ਛੱਬੀ ਚੜੇਗਾ ਇਹਨਾਂ ਦਾ ਸਟਰਗਲ ਹੋਰ ਵੱਧ ਜਾਏ। ਮੇਰਾ ਮੰਨਣਾ ਹੈ ਕਿ ਇਹਨਾਂ ਦੀ ਅੰਦਰੂਨੀ ਖਿੱਚਧੂਹ, ਅਫਸਰਾਂ ਦੀ ਬੇਰੁਖੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਨੂੰ ਫੇਸ ਕਰਨੀਆਂ ਪੈਣਗੀਆਂ।
ਹੂੰ ਪੈਣਗੀਆਂ।
ਤਾਂ ਬਹਰਹਾਲ ਜੇ, ਜੇ ਪੈਸਾ ਹੋਏਗਾ ਤਾਂ ਫਿਰ ਪੂੰਜੀਗਤ ਖਰਚੇ ਜਿਹੜੇ ਆ ਉਹ ਕੱਢ ਲਏ ਜਾਣਗੇ।
ਹੂੰ ਹੂੰ
ਜਿੱਦਾਂ ਕਿਸੇ ਸ਼ਹਿਰ ਨੂੰ ਕੋਈ ਵੀਹ ਕਰੋੜ ਦੇਣਾ, ਪੰਜਾਹ ਕਰੋੜ ਦੇਣਾ, ਜੇ ਉਹ ਲੱਗਦਾ ਦਿਸੂਗਾ ਲੋਕਾਂ ਨੂੰ ਤਦ ਹੀ ਤੇ ਜਾ ਕੇ ਲੋਕਾਂ ਦੇ ਵਿੱਚ ਬੈਠ ਕੇ ਵੋਟਾਂ ਮੰਗ ਸਕਦੇ ਆ।
ਹੂੰ
ਸੋ ਲਿਹਾਜ਼ਾ ਇਸੇ ਕਰਕੇ ਹੁਣ ਖਬਰ ਇਹ ਆ ਕਿ ਸਾਰੇ ਮਹਿਕਮਿਆਂ ਦੇ ਪ੍ਰਮੁੱਖ ਸਕੱਤਰਾਂ ਤੇ ਪ੍ਰਬੰਧਕੀ ਸਕੱਤਰਾਂ ਨੂੰ ਚੰਡੀਗੜ੍ਹ ਬੁਲਾ ਕੇ ਬੈਠਕ ਕੀਤੀ ਆ। ਜਿੰਨੀ ਕੁ ਮੇਰੀ ਜਾਣਕਾਰੀ ਆ ਕਿ ਜਿਹੜੇ ਚੀਫ ਸੈਕਟਰੀ ਆ ਉਹਨਾਂ ਨੇ ਇੱਕ ਤੇ ਸਾਰਿਆਂ ਨੂੰ ਕਿਹਾ ਕਿ ਮਾਲੀਆ ਜਿਹੜਾ ਵੀ ਤੁਹਾਡੇ ਵੱਲ ਬਕਾਇਆ ਖਲੋਤਾ ਤੁਰੰਤ ਦਿਓ, ਨਹੀਂ ਤੇ ਸਰਕਾਰ ਦੇ ਚੱਕੇ ਜਾਮ ਹੋ ਗਏ ਜੀ।
ਹੂੰ
ਸੋ ਇਸ ਕਰਕੇ ਉਹ ਹਜ਼ਾਰ ਕੇ ਗਿਆਰਾਂ ਸੌ ਕਰੋੜ ਰੁਪਈਆ ਬਣਦਾ ਹੈ, ਤਾਂ ਉਹਦੇ ਵਿੱਚ ਇਹ ਆ ਕਿ ਥੋੜਾ ਬਹੁਤਾ ਇਹਨਾਂ ਨੂੰ ਹੱਥ ਖੁੱਲ੍ਹਾ ਹੁੰਦਾ ਦਿਸ ਜਾਊਗਾ। ਪਰ ਜੇ ਆਪਾਂ ਦੇਖੀਏ ਤਾਂ ਬਾਕੀ ਬਾਜੇ ਜਿਹੜੇ ਆ ਉਹ ਵੱਜੇ ਪਏ, ਤੇ ਇਸ ਕਰਕੇ ਹੁਣ ਲਗਭਗ ਲਗਭਗ ਅਕਾਲੀ ਮਾਡਲ ਤੇ ਆ ਗਏ, ਜਿਸ ਨੂੰ ਇਹ ਭੰਡਦੇ ਹੁੰਦੇ ਸੀਗੇ ਕਿ ਹੁਣ ਇਸ ਦਾ ਪੂਲਿੰਗ ਕਰਕੇ ਜ਼ਮੀਨ ਉਹਨੂੰ ਥੋੜਾ ਵੇਚੀਏ ਵੱਟੀਏ ਤੇ ਫਿਰ ਆਪਣਾ ਕੰਮ ਚਲਾਈਏ।
ਹੂੰ
ਯਾਨੀ ਕੁੱਲ ਮਿਲਾ ਕੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ, ਬੇਸਿਕਲੀ ਉਹ ਪੈਸਾ ਕਮਾਉਣ ਦਾ ਹੀ ਸਾਧਨ ਸੀ।
ਹੂੰ ਜ਼ਰੀਆ ਸੀ।
ਇਹ ਗੱਲ ਜਿਹੜੀ ਉਹ ਇਸ ਗੱਲ ਤੋਂ ਖੁੱਲ ਗਈ।
ਜਦੋਂ ਸੋਸ਼ਲ ਮੀਡੀਆ ਉੱਤੇ ਬੱਲੇ ਬੱਲੇ ਕਰਕੇ ਸਰਕਾਰ ਚਲਾਉਣੀ ਹੋਵੇ ਮਿੰਟੂ ਜੀ, ਫਿਰ ਜਦੋਂ ਜ਼ਮੀਨੀ ਹਕੀਕਤ ਨਾਲ ਵਾਹ ਪੈਂਦਾ ਫਿਰ ਪਤਾ ਲੱਗਦਾ। ਇਹ ਚੀਮਾ ਸਾਹਿਬ ਜਵਾਕਾਂ ਜਵਾਕ ਕੋਈ ਕਿਸੇ ਪੁਲਿਸ ਚੱਕ ਕੇ ਲੈ ਜੇ ਤੇ ਮੜਵਾ ਲਿਆਵੇ, ਪੁਲਿਸ ਕੋਈ ਚੱਕ ਕੇ ਲੈ ਜੇ, ਕੋਈ ਕਿਸੇ ਵੀ ਤਰ੍ਹਾਂ ਦਾ ਅਗਵਾ ਕਰਕੇ ਉਹਨੂੰ ਕੁੱਛੜ ਚੱਕੀ ਫਿਰਨਗੇ ਵੀ ਭਲੇ ਮਾਨਸੋ, ਉਹ ਜਵਾਕ ਤਾਂ ਪੁਲਿਸ ਵਾਲਾ ਵੀ ਘਰੇ ਫੜਾ ਜੂਗਾ ਜਦੋਂ ਬਰਾਮਦ ਹੀ ਕਰ ਲਿਆ ਉਹਨਾਂ ਨੇ। ਤੇ ਤੁਸੀਂ ਉਹ ਫੋਟੋ ਸੈਸ਼ਨ ਦੇ ਵਿੱਚ ਪੈ ਕੇ ਤੇ ਉਹ ਉੱਥੇ ਜਦੋਂ ਦਿੱਲੀ ਜਾਂਦੇ ਕੋਈ ਫੰਡ ਫੁੰਡ ਲੈਣ, ਉੱਥੇ ਬਾਰਗੇਨਿੰਗ ਕਰਕੇ ਮੁੜੇ ਆਉਂਦੇ ਆ, ਉੱਥੇ ਫਿਰ ਇਹਨਾਂ ਤੋਂ ਚੱਜ ਨਾਲ ਗੱਲ ਵੀ ਨਹੀਂ ਹੁੰਦੀ। ਆਪਾਂ ਲੰਘੇ ਦਿਨ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਵੀ ਕੀਤੀ ਸੀਗੀ ਵੀ ਗਏ ਤਾਂ ਇੱਥੋਂ ਪੂਰੀਆਂ ਬੜਕਾਂ ਮਾਰ ਕੇ ਸੀ ਤੇ ਜਾ ਕੇ ਉਹਨਾਂ ਦੀਆਂ ਸ਼ਰਤਾਂ ਮੰਨ ਕੇ ਚੀਮਾ ਸਾਹਿਬ ਵਾਪਸ ਆ ਗਏ। ਅਗਲੀ
ਨਹੀਂ, ਇਹ ਚੀਮਾ ਸਾਹਿਬ ਕੋਈ ਵਿੱਤ ਕੋਈ ਮਾਹਰ ਥੋੜੀ ਨੇ, ਇਹਨਾਂ ਦਾ ਤੇ ਪੇਸ਼ਾ ਹੀ ਵਕਾਲਤ ਹੈ।
ਹਾਂਜੀ ਹੂੰ ਵਕਾਲਤ, ਸਹੀ ਗੱਲ, ਬਿਲਕੁਲ।
ਇਹ ਕੋਈ ਕਿਤੇ ਅਰਥਚਾਰੇ ਦਾ ਕੋਈ ਸਟੂਡੈਂਟ ਥੋੜੀ ਰਹੇ ਨੇ।
ਹੂੰ
ਮੈਨੂੰ ਇੱਕ ਸੱਜਣ ਨੇ ਦੱਸਿਆ, ਉਹ ਕਿਸੇ ਪਾਰਟੀ ਵੱਲੋਂ ਕੋਈ ਪਾਲਿਸੀ ਮੇਕਿੰਗ ਦੇ ਵਿੱਚ ਇੱਕ ਮੀਟਿੰਗ 'ਚ ਬੈਠਾ ਸੀਗਾ, ਤੁਹਾਡੇ ਵਾਂਗੂ ਹੋਣਹਾਰ ਨੌਜਵਾਨ ਮੇਰਾ ਦੋਸਤ ਹੈ ਤੇ ਬੜਾ ਕਾਬਲ ਇਨਸਾਨ ਹੈ।
ਜੀ ਜੀ
ਕਿਸੇ ਦਿਨ ਤੁਹਾਨੂੰ ਮੈਂ ਉਹ ਉਹਦੇ ਰੂਬਰੂ ਵੀ ਕਰਾਉਂਗਾ ਜਦੋਂ ਉਹਦਾ ਟਾਈਮ ਆ ਗਿਆ, ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਉਸ ਬੰਦੇ ਦਾ ਟਾਈਮ ਆਉਣ ਵਾਲਾ, ਉਹ ਤੁਹਾਨੂੰ ਬਹੁਤ ਵੱਡਾ ਲੀਡਰ ਕਿਸੇ ਟਾਈਮ ਦਿਖਾਈ ਦੇਵੇਗਾ।
ਜੀ ਜੀ ਹੂੰ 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 ਹੂੰ
ਤੇ ਉਸਨੇ ਕਿਹਾ ਕਿ ਜਦ ਮੈਂ ਮਤਲਬ ਕਿ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਚੀਮਾ ਸਾਹਿਬ ਨੂੰ, ਦੋ ਤਿੰਨ ਸਵਾਲ ਕੋਈ ਬਣ ਰਹੀ ਸੀ, ਕੋਈ ਪਾਲਿਸੀ ਕਹਿ ਲਓ ਜਾਂ ਆਉਣ ਵਾਲੇ ਸਮੇਂ ਲਈ, ਮੈਂ ਉਸ ਚੀਜ਼ ਨੂੰ ਰਿਵੀਲ ਨਹੀਂ ਕਰੂੰਗਾ।
ਹੂੰ ਹੂੰ ਹਾਂਜੀ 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 ਹੂੰ
ਤਾਂ ਉਹ ਕਹਿੰਦੇ ਕਿ ਚੀਮਾ ਸਾਹਿਬ ਆਸੇ-ਪਾਸੇ ਝਾਕਣ ਲੱਗ ਗਏ। ਤਾਂ ਠੀਕ ਉਸ ਵੇਲੇ ਜਿਹੜੇ ਇਹਨਾਂ ਦੇ ਫਾਈਨੈਂਸ ਦੇ ਬੜੇ ਵੱਡੇ ਆਫੀਸਰ ਸੀ, ਉਹ ਕਿਸੇ ਕੰਮ ਲਈ ਬਾਹਰ ਗਏ ਹੋਏ ਸੀ, ਤਾਂ ਫਿਰ ਤਤਕਾਲ ਉਹਨਾਂ ਨੂੰ ਬੁਲਾਇਆ ਗਿਆ ਉਸ ਗੱਲ ਤੇ ਸਫਾਈ ਦੇਣ ਲਈ।
ਹੂੰ ਜੀ ਜੀ ਹੂੰ ਹੂੰ
ਯਾਨੀ ਉਹ ਬੇਸਿਕ ਚੀਜ਼ ਸੀ, ਉਹ ਕਹਿੰਦੇ ਕਿ ਉਸੇ ਚੀਜ਼ ਨਾਲ ਜੁੜੀ ਬੇਸਿਕ ਚੀਜ਼ ਸੀ ਜਿਹੜੀ ਮੈਂ ਪੁੱਛੀ, ਤੇ ਚੀਮਾ ਸਾਹਿਬ ਉਸ ਗੱਲ ਤੇ ਲਾਜਵਾਬ ਹੋ ਗਏ, ਜਵਾਬ ਨਹੀਂ ਦੇ ਪਾਏ।
ਜੀ ਹੂੰ
ਤਾਂ ਮਤਲਬ ਇਹ ਹੈ ਕਿ ਜਿਸਕਾ ਕੰਮ ਉਸਕੋ ਸਾਜੇ ਵਾਲੀ ਕਹਾਣੀ ਨਾ ਜਿਹੜੀ ਕਿਤੇ ਨਾ ਕਿਤੇ ਉਹ ਸਹੀ ਹੁੰਦੀ ਆ, ਸਟੀਕ ਹੁੰਦੀ ਆ, ਕਿ ਸਾਨੂੰ ਇੱਕ ਬੜੇ ਵਧੀਆ ਅਰਥ ਸ਼ਾਸਤਰੀ ਦੀ ਜ਼ਰੂਰਤ ਸੀ, ਜਿਵੇਂ ਦੇਸ਼ ਨੂੰ ਮਨਮੋਹਨ ਸਿੰਘ ਵਰਗੇ ਦੀ ਜ਼ਰੂਰਤ ਸੀਗੀ, ਤਾਂ ਮਨਮੋਹਨ ਸਿੰਘ ਹੋਰਾਂ ਨੇ ਐਨ ਮੌਕੇ ਤੇ ਇੱਕ ਡੁੱਬਦੀ ਬੇੜੀ ਨੂੰ ਪਾਰ ਲਾਤਾ ਸੀਗਾ। ਸਾਨੂੰ ਐਸੇ ਇੱਕ ਅਰਥ ਸ਼ਾਸਤਰੀ ਦੀ ਲੋੜ ਹੈ।
ਜੀ ਬਿਲਕੁਲ। ਤੇ ਹੜ੍ਹਾਂ ਦੇ ਵਿੱਚ ਕਹਿੰਦੇ ਫੇਰ ਐਲਾਨ ਕਰਤਾ ਤੇ ਪਰ ਮੁਆਵਜ਼ਾ ਮਿਲੂਗਾ, ਇਹ ਵੱਡਾ ਸਵਾਲ ਹੈ। ਪਿਛਲੀ ਵਾਰੀ ਤਾਂ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇ ਰਹੇ ਸੀ, ਪਤਾ ਲੱਗਿਆ ਕਿ ਐਤਕੀ ਤਾਂ ਸਰਕਾਰ ਲਾਪਤਾ ਹੀ ਹੋ ਗਈ, ਮੁਆਵਜ਼ੇ ਤਾਂ ਕੀ ਦੇਣੇ ਸੀ।
ਦੇਖੋ, ਮਾਨ ਸਾਹਿਬ ਕੱਲ ਆਏ ਨੇ, ਕੱਲ ਇਹ ਨਿਕਲੇ ਨੇ ਕਹਿ ਲੋ ਕਈ ਦਿਨਾਂ ਬਾਅਦ, ਤਾਂ ਇਹਨਾਂ ਨੇ ਵਿਜ਼ਿਟ ਕੀਤਾ ਹੈ ਇਧਰੋਂ ਹਰੀਕੇ ਵਾਲੀ ਸਾਈਡ ਤੋਂ ਤੇ ਫਿਰ ਫਿਰੋਜ਼ਪੁਰ ਵਾਲੀ ਸਾਈਡ ਤੱਕ ਗਏ ਨੇ ਮੇਰੇ ਖਿਆਲ ਦੇ ਨਾਲ, ਜਿੰਨੀ ਕੁ ਮੇਰੀ ਜਾਣਕਾਰੀ ਆ, ਕਿਉਂਕਿ ਕੱਲ ਇਹਨਾਂ ਨੇ ਹਵਾਈ ਸਰਵੇਖਣ ਵੀ ਕੀਤਾ ਸੀਗਾ ਜੀ, ਹਵਾਈ ਸਰਵੇਖਣ ਵੀ ਕੀਤਾ ਸੀਗਾ।
ਹੂੰ ਹੂੰ ਠੀਕ ਹੈ। ਹੂੰ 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 ਜੀ
ਅਹ ਫਿਰੋਜ਼ਪੁਰ ਜ਼ਿਲ੍ਹਾ ਯਾਨੀ ਇਧਰਲੀ ਸਾਈਡ ਆ ਗਏ ਤੇ ਕਪੂਰਥਲਾ ਹਵਾਈ ਸਰਵੇਖਣ ਕੀਤਾ।
ਹੂੰ ਹੂੰ ਠੀਕ ਹੈ।
ਇੱਕ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਚ ਦਰਿਆ ਬਿਆਸ ਜਿੱਥੇ ਚੜਿਆ ਉੱਥੇ ਇੱਕ ਪੁਲ ਤੇ ਵੀ ਇਹਨਾਂ ਦੀ ਫੋਟੋ ਨਜ਼ਰ ਆ ਰਹੀ ਹੈ। ਦਾ ਮਤਲਬ ਇਹ ਹੈ ਕਿ ਕਿਤੇ ਗਏ ਆ, ਫੋਟੋ ਪਾ ਕੇ ਤੇ ਫਿਰ ਕੰਮ ਤੁਹਾਨੂੰ ਪਤਾ ਚਲਾ ਕੇ ਆ ਗਏ।
ਹੂੰ
ਹੁਣ ਇਹਨਾਂ ਨੇ ਕੱਲ ਫੇਰ ਕਿਹਾ ਕਿ ਹੜ੍ਹਾਂ ਕਾਰਨ ਹੋਏ ਨੁਕਸਾਨ ਦੇ ਇੱਕ ਇੱਕ ਪੈਸੇ ਦਾ ਮੁਆਵਜ਼ਾ ਦੇਵਾਂਗੇ।
ਹੂੰ
ਇਹ ਬਿਲਕੁਲ ਤੁਹਾਡੀ ਗੱਲ ਮੁਰਗੀ ਵਾਲੀ ਆ, ਮਜ਼ਾਕ ਬਣ ਗਿਆ, ਮੁਆਵਜ਼ੇ ਦਾ ਵੀ ਮਜ਼ਾਕ ਬਣ ਗਿਆ।
ਹੂੰ ਬਣ ਗਿਆ ਜੀ।
ਪਰ ਦਰਅਸਲ ਸਮੱਸਿਆ ਕੀ ਆ ਕਿ ਗੱਲਾਂ ਹੁਣ ਇਹਨਾਂ ਨੇ ਐਤਕੀ ਉਹ ਗੱਲਾਂ ਨਹੀਂ ਕਹੀਆਂ ਕਿਉਂਕਿ ਇਹਨਾਂ ਨੂੰ ਪਤਾ ਹੈ, ਇਹ ਬਖੂਬੀ ਜਾਣਦੇ ਆ ਕਿ ਕਿੰਨਾ ਗੱਲਾਂ ਤੇ ਇਹ ਝੂਠ ਬੋਲ ਦਿੰਦੇ ਆ, ਕਿੰਨਾ ਗੱਲਾਂ ਤੇ ਇਹ ਲਫਬਾਜ਼ੀ ਕਰ ਦਿੰਦੇ ਆ, ਉਸ ਤੋਂ ਬਾਅਦ ਇਹ ਫਸੇ ਹੁੰਦੇ ਪਰ ਕਦੇ ਉਹ ਗੱਲ ਦੁਹਰਾਉਂਦੇ ਨਹੀਂ।
ਹੂੰ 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 ਹੂੰ
ਹੁਣ ਦੇਖੋ, ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਚਾਹੀਦਾ ਹੁੰਦਾ, ਮੰਨ ਲਓ ਹੁਣ ਕਿਸੇ ਦਾ ਝੋਨਾ ਨਹੀਂ ਲੱਗੇਗਾ ਅਗਾਂਹ, ਤਾਂ ਉਹਦਾ ਸਮਾਂ ਜਿਹੜਾ ਮਾਰਿਆ ਗਿਆ, ਕਿਉਂਕਿ ਹੁਣ ਆਲਮੋਸਟ ਸਤੰਬਰ ਤੇ ਚੜ੍ਹਨ ਵਾਲਾ, ਜੇ ਝੋਨਾ ਨਹੀਂ ਲਾ ਪਾਉਂਦਾ ਤਾਂ ਉਹਦਾ ਨੁਕਸਾਨ ਤੇ ਫਿਰ ਲਗਭਗ ਸੱਠ ਸੱਤਰ ਹਜ਼ਾਰ ਦਾ ਹੈ, ਤਾਂ ਉਹਦੀ ਭਰਪਾਈ ਤੇ ਕੀਤੀ ਹੋਈ ਨਹੀਂ ਜਾ ਸਕਦੀ।
ਜੀ ਜੀ ਹੂੰ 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 ਹੂੰ
ਜੇ ਉਹਦਾ ਮਾਲ ਡੰਗਰ ਪ੍ਰਭਾਵਿਤ ਹੋ ਗਿਆ ਤੇ ਉਹ ਤੁਸੀਂ ਵੱਖਰੇ ਤੌਰ ਤੇ ਲੈ ਲਓ।
ਹੂੰ
ਪਰ ਜਿਹੜਾ ਮੁਆਵਜ਼ਾ ਹੈ, ਮੈਂ ਉਦੋਂ ਵੀ ਕਹਿ ਦਿੱਤਾ ਸੀਗਾ ਜਦੋਂ ਮੁਰਗੀ ਵਾਲਾ ਮਸਲਾ ਉੱਠਿਆ ਸੀਗਾ, ਮੈਂ ਉਦੋਂ ਵੀ ਪੰਜਾਬੀਆਂ ਨੂੰ ਕਿਹਾ ਸੀਗਾ ਕਿ ਨੋਰਮਸ ਹੀ ਨਹੀਂ ਹੈਗੇ,
ਹੂੰ ਹੂੰ
ਮਤਲਬ ਕਿ ਮੁਆਵਜ਼ੇ ਦੇ ਇਸ ਤਰ੍ਹਾਂ ਦੇ ਨਿਯਮ ਹੀ ਨਹੀਂ ਹੈ।
ਹੂੰ
ਨਿਯਮ ਮੇਰੇ ਖਿਆਲ ਦੇ ਨਾਲ ਵਧੇਰੇ ਤੋਂ ਵਧੇਰੇ ਜੇ ਤੁਸੀਂ ਕਿਸੇ ਨੂੰ ਦੇਵੋਗੇ ਤਾਂ ਉਹ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਤੋਂ ਵੱਧ ਅਮਾਉਂਟ ਨਹੀਂ ਬਣ ਸਕਦੀ।
ਹੂੰ
ਸੋ ਕੱਲ੍ਹ ਇਹ ਫੇਰ ਕਹਿ ਗਏ ਜੀ ਇੱਕ ਇੱਕ ਪੈਸੇ ਦਾ ਮੁਆਵਜ਼ਾ ਦੇਵਾਂਗੇ। ਤਾਂ ਗੱਲ ਖਰੀ ਕਰਨੀ ਚਾਹੀਦੀ ਆ ਕਿ ਦੇਖੋ, ਜੇ ਆਪਾਂ ਕੇਂਦਰ ਦਾ ਦੇਖੀਏ, ਕੁਦਰਤੀ ਆਫਤ ਦੇ ਦੌਰਾਨ ਖਰਾਬ ਹੋਈ ਫਸਲ ਤੇ ਮਿਲਣ ਵਾਲੇ ਮੁਆਵਜ਼ੇ ਦੀ ਗੱਲ ਕਰ ਰਹੇ ਹਾਂ, ਤਾਂ ਇਹ ਮਤਲਬ ਕਿ ਤਿੰਨ ਭਾਗਾਂ 'ਚ ਇਸ ਨੂੰ ਵੰਡ ਦਿੱਤਾ ਜਾਂਦਾ ਹੈ।
ਹੂੰ ਹੂੰ ਹੂੰ
ਖਰਾਬ ਹੋਈ ਜਿਹੜੀ ਫਸਲ ਹੁੰਦੀ ਆ ਉਸ ਦੀ ਦਰ ਦੇ ਨਾਲ ਹੀ ਮੁਆਵਜ਼ਾ ਦਿੱਤਾ ਜਾਂਦਾ। ਜੇਕਰ ਪੱਚੀ ਫੀਸਦ ਤੱਕ ਫਸਲ ਖਰਾਬ ਹੁੰਦੀ ਹੈ ਤਾਂ ਉਸ ਹਿਸਾਬ ਨਾਲ ਪੈਸੇ ਮਿਲਣਗੇ, ਜੇ ਪਝੱਤਰ ਤੋਂ ਸੌ ਫੀਸਦੀ ਤਾਂ ਉਸ ਹਿਸਾਬ ਨਾਲ। ਤਾਂ ਇਸ ਫਸਲ ਖਰਾਬੇ ਦਾ ਜਿਹੜਾ ਵੱਧ ਤੋਂ ਵੱਧ ਅਮਾਉਂਟ ਹੈ, ਜਿੰਨੀ ਕੁ ਮੈਨੂੰ ਜਾਣਕਾਰੀ, ਉਹ ਪੰਦਰਾਂ ਹਜ਼ਾਰ ਹੈ।
ਹੂੰ
ਤਾਂ ਪੰਦਰਾਂ ਹਜ਼ਾਰ ਵਾਹਣ ਬਣਾਉਣ, ਝੋਨਾ ਲਾਉਣ, ਇਹ ਲੇਬਰਿੰਗ ਵਗੈਰਾ ਤੇ ਹੀ ਖਰਚ ਆ ਜਾਂਦਾ। ਸੋ ਇਸ ਵਾਰੀ ਵੀ ਮਾਨ ਸਾਹਿਬ ਸਪਸ਼ਟ ਨਹੀਂ ਦੱਸ ਕੇ ਗਏ ਪੰਜਾਬੀਆਂ ਨੂੰ ਕਿ ਬਾਈ ਥੋੜਾ ਬਹੁਤਾ ਰਗੜਾ ਤੁਹਾਨੂੰ ਝੱਲਣਾ ਹੀ ਪਊਗਾ। ਖਾਸ ਤੌਰ ਤੇ ਦੇਖੋ, ਮੈਂ ਵਾਰ-ਵਾਰ ਬੇਨਤੀ ਕਰ ਰਿਹਾ, ਵਾਰ-ਵਾਰ ਲੋਕਾਂ ਨੂੰ ਸਮਝਾ ਰਿਹਾ, ਸਾਰਿਆਂ ਨੂੰ, ਪੱਤਰਕਾਰ ਵਰਗ ਵੀ ਪਤਾ ਨਹੀਂ ਕਿਉਂ ਨਹੀਂ ਬੋਲ ਰਿਹਾ, ਕਿ ਅਸਲ 'ਚ ਹੁਣ ਸਮਾਂ ਆ ਗਿਆ ਕਿ ਸਟੇਟ ਦੇ ਹੱਥ ਤੇ ਖੜੇ ਹੀ ਖੜੇ ਆ, ਹੁਣ ਕੇਂਦਰ ਸਰਕਾਰ ਤੋਂ ਕੁਛ ਨਾ ਕੁਛ ਮੰਗਿਆ ਜਾਵੇ ਕਿ ਇਹ ਦੋਹਰੀ ਵਿਪਤਾ ਹੁੰਦੀ ਹੈ, ਦੋਹਰੀ ਵੀ ਨਹੀਂ ਤੀਹਰੀ ਆ, ਕਿਉਂਕਿ ਇਹ ਜ਼ਿਆਦਾ ਮੰਡ ਏਰੀਆ ਜਾਂ ਕਹਿ ਲਓ ਕਿ ਦਰਿਆਈ ਏਰੀਆ ਜਾ ਕੇ ਕਈ ਵਾਰ ਖਹਿੰਦਾ ਹੈ ਇਹ ਸਰਹੱਦੀ ਇਲਾਕੇ ਨਾਲ।
ਹੂੰ ਹੂੰ
ਉਹ ਜਿਹੜੇ ਸਰਹੱਦੀ ਇਲਾਕੇ ਆ ਉਹਦੇ ਚ ਕੀ ਆ, ਪਾਣੀ ਚੜ ਗਿਆ, ਫਿਰ ਉਹ ਰੇਤ ਕੱਢਦੇ ਆ।
ਜੀ
ਦੋ ਤੇ ਤੀਜੀ ਗੱਲ ਇਹ ਆ ਕਿ ਜੇ ਉੱਤੋਂ ਫੇਰ ਜੰਗ ਜਾਂ ਯੁੱਧ ਦੇ ਆਸਾਰ ਬਣ ਜਾਣ, ਫਿਰ ਉਹਨਾਂ ਨੂੰ ਘਰ ਛੱਡਣਾ ਪੈਂਦਾ। ਸੋ ਤੀਹਰੀ ਵਿਪਤਾ ਬਣ ਜਾਂਦੀ ਉਹਨਾਂ ਲੋਕਾਂ ਵਾਸਤੇ। ਤਾਂ ਉਹ ਲੋਕ ਦੇਸ਼ ਦੀ ਸੁਰੱਖਿਆ ਹਿੱਤ ਵੀ ਆਪਣਾ ਉਜਾੜਾ ਕਰਵਾਉਂਦੇ ਆ ਤੇ ਕੁਦਰਤੀ ਵਿਪਤਾ ਵੀ ਫੇਸ ਕਰਦੇ ਆ।
ਹੂੰ
ਉਹਨਾਂ ਵਾਸਤੇ ਸਪੈਸ਼ਲ ਪੈਕੇਜ ਜਾਂ ਕੋਈ ਸਪੈਸ਼ਲ ਕੋਸ਼ ਕੇਂਦਰ ਵੱਲੋਂ ਬਣਾ ਦਿੱਤਾ ਜਾਵੇ ਤਾਂ ਮੇਰੇ ਖਿਆਲ ਦੇ ਨਾਲ ਬਿਹਤਰ ਆ, ਕਿਉਂਕਿ ਮੁਆਵਜ਼ੇ ਦੇ ਵਿੱਚ ਵੀ ਉਹਨਾਂ ਦਾ ਹਿੱਸਾ ਤੇ ਕੇਂਦਰ ਵਾਲਿਆਂ ਦਾ ਹੁੰਦਾ ਨਹੀਂ ਤੇ ਇਹ ਤੇ ਸਾਰਾ ਦੇ ਨਹੀਂ ਸਕਦੇ, ਪਰ ਇੱਕ ਸਪੈਸ਼ਲ ਇੱਕ ਮਤਲਬ ਕਿ ਕੋਸ਼ ਬਣਿਆ ਹੋਵੇ ਜਾਂ ਪੈਕੇਜ ਬਣਿਆ ਹੋਵੇ ਤਾਂ ਹੀ ਇਹ ਕਹਾਣੀ ਜਿਹੜੀ ਹੈ ਨਾ ਉਹ ਥੋੜੀ ਸੈੱਟ ਹੋ ਜਾਊ।
ਜੀ ਬਿਲਕੁਲ। ਮਿੰਟੂ ਜੀ, ਅਗਲੇ ਮਾਮਲੇ ਵੱਲ ਵਧੀਏ ਤੇ ਗੱਲ ਕਰੀਏ ਆਪਾਂ ਅਪਰਾਧਿਕ ਮਾਮਲਿਆਂ ਦੇ ਵਿੱਚ ਜਿਹੜੇ ਪੁਲਿਸ ਅਫਸਰ ਘਿਰੇ ਆ, ਉਹਨਾਂ ਦਾ ਮਾਮਲਾ ਕੋਰਟ ਤੱਕ ਪਹੁੰਚਿਆ ਜੀ।
ਅੱਜ ਦੇਖੋ, ਕਈ ਇਸ ਤਰ੍ਹਾਂ ਦੇ ਆਫੀਸਰ ਆ ਜਿਹੜੇ ਪਬਲਿਕ ਡੀਲਿੰਗ ਦੇ ਵਿੱਚ ਲੱਗੇ ਹੋਏ ਆ, ਇਹਨਾਂ ਦੀ ਡੀਲਿੰਗ ਨੂੰ ਹੀ ਚੈਲੰਜ ਕੀਤਾ ਗਿਆ ਹੈ।
ਜੀ
ਅੱਛਾ, ਇਹਦੇ ਵਿੱਚ ਇੱਕ ਹੋਰ ਵੀ ਗਰਾਊਂਡ ਹੈ ਇਸ ਪਟੀਸ਼ਨ ਦੇ ਵਿੱਚ, ਜਿਹੜਾ ਇਹ ਪਟੀਸ਼ਨ ਕਰਤਾ ਹੈ ਸਿਮਰਨਜੀਤ ਸਿੰਘ, ਜਲੰਧਰ ਨਿਵਾਸੀ।
ਹੂੰ ਹੂੰ
ਇਹਨਾਂ ਦਾ ਕਹਿਣਾ ਹੈ ਕਿ ਕਈ ਐਸੀਆਂ ਪੋਸਟਾਂ ਵੀ ਨੇ, ਜਿੱਦਾਂ ਆਪਾਂ ਕਹਿੰਦੇ ਆ ਕਿ ਆਈ ਪੀ ਐਸ ਕੈਡਰ, ਜਿਹੜੀਆਂ ਆਈ ਪੀ ਐਸ ਕੈਡਰ ਦੀਆਂ ਪੋਸਟਾਂ ਨੇ ਉਹਨਾਂ ਤੇ ਪੀ ਪੀ ਐਸ ਤਾਇਨਾਤ ਕੀਤੇ ਗਏ ਨੇ।
ਹੂੰ ਹੂੰ ਜੀ
ਉਦਾਹਰਣ ਦੇ ਤੌਰ ਤੇ ਦਲਜਿੰਦਰ ਸਿੰਘ ਢਿੱਲੋਂ, ਭੁਪਿੰਦਰ ਸਿੰਘ, ਹਰਵਿੰਦਰ ਸਿੰਘ ਵਿਰਕ, ਗੁਰਮੀਤ ਸਿੰਘ, ਜਸਦੀਪ ਸਿੰਘ, ਗਗਨਦੀਪ ਸਿੰਘ। ਇਹ ਨਾਮ ਹੈ ਆਪਣੇ ਕੋਲੋਂ ਨਹੀਂ, ਇਹ ਪਟੀਸ਼ਨ ਚੋਂ ਨਾਮ ਮੈਂ ਲੈ ਰਿਹਾ।
ਹੂੰ
ਇਸ ਤੋਂ ਇਲਾਵਾ ਇੱਕ ਇੰਟਰਸਟਿੰਗ ਗਰਾਊਂਡ ਇਸ ਪਟੀਸ਼ਨ ਦਾ ਇਹ ਹੈ ਕਿ ਜਿਨ੍ਹਾਂ ਅਧਿਕਾਰੀਆਂ ਨੂੰ ਇਹਨਾਂ ਨੇ ਪਬਲਿਕ ਡੀਲਿੰਗ ਤੇ ਲਾਇਆ ਤੇ ਉਹਨਾਂ ਚੋਂ ਕੁਝ ਤੇ ਮਾਮਲੇ ਦਰਜ ਆ, ਜਿੱਦਾਂ ਪਰਮਪਾਲ ਸਿੰਘ, ਉਹਨਾਂ ਦੇ ਖਿਲਾਫ ਫਰਜ਼ੀ ਡਿਗਰੀ ਦਾ ਮਾਮਲਾ ਦਰਜ ਹੈ।
ਹੂੰ ਹੂੰ
ਇਸ ਤੋਂ ਇਲਾਵਾ ਰਜਿੰਦਰ ਸਿੰਘ, ਇਹ ਅਧਿਕਾਰੀ ਨੇ, ਇਹਨਾਂ ਨੂੰ ਜ਼ਿਲ੍ਹਾ ਪੁਲਿਸ ਮੁਖੀ ਲਾਇਆ ਗਿਆ ਹੈ, ਜਦ ਕਿ ਇਹਨਾਂ ਤੇ ਹਾਈ ਕੋਰਟ ਦੇ ਵਿੱਚ ਝੂਠੇ ਹਲਫਨਾਮੇ ਤੇ ਅਦਾਲਤੀ ਅਵਗਿਆ ਦਾ ਮਾਮਲਾ ਹੈ।
ਜੀ ਜੀ।
ਤਾਂ ਤੁਸੀਂ ਦੇਖੋ ਕਿ ਇਹ ਗਰਾਊਂਡ ਕਿੰਨੇ ਵੈਲਿਡ ਨੇ, ਕਿੰਨੇ ਵਾਜਬ ਨੇ ਕਿ ਜੇ ਕੋਈ ਅਫਸਰ ਹਾਈ ਕੋਰਟ ਦੇ ਵਿੱਚ ਹੀ ਝੂਠ ਬੋਲ ਆਇਆ ਤੇ ਉਹ ਫੜਿਆ ਗਿਆ, ਕੀ ਉਹ ਪਬਲਿਕ ਡੀਲਿੰਗ ਦਾ ਹੱਕਦਾਰ ਹੈ?
ਹੂੰ ਜੀ, ਹੂੰ
ਮੇਰੇ ਖਿਆਲ ਦੇ ਨਾਲ ਉਸ ਆਫੀਸਰ ਨੂੰ ਤੇ ਕਦੇ ਵੀ ਪਬਲਿਕ ਡੀਲਿੰਗ ਵਾਲੀ ਕੁਰਸੀ ਤੇ ਬਿਠਾਣਾ ਹੀ ਨਹੀਂ ਚਾਹੀਦਾ ਸਰ।
ਨਹੀਂ ਚਾਹੀਦਾ। ਸਹੀ
ਪਰ ਇੱਥੇ ਪੰਗਾ ਇੱਕ ਹੋਰ ਕਿਸਮ ਦਾ ਵੀ ਹੈ।
ਜੀ।
ਪੰਗਾ ਕੀ ਆ ਦੂਜੀ ਕਿਸਮ ਦਾ, ਕਿ ਖਾਸ ਤੌਰ ਤੇ ਪੰਜਾਬ ਤੋਂ ਬਾਹਰੋਂ, ਮੈਂ ਤਾਂ ਹੀ ਕਹਿੰਦਾ ਹੁੰਦਾ, ਮੈਂ ਬੜੀਆਂ ਗੱਲਾਂ ਨਾ ਮੇਰੀਆਂ ਵੱਖ ਹੁੰਦੀਆਂ ਕਿ ਬਾਈ ਯਾਰ ਆ ਬੱਚਿਆਂ ਨੂੰ ਆਈ ਪੀ ਐਸ ਬਣਾਓ, ਬੱਚਿਆਂ ਨੂੰ ਯਾਰ ਤੁਸੀਂ I S ਬਣਾਓ, ਜੇ ਕੁਝ ਬਣਾਉਣਾ ਤਾਂ, ਜੇ ਕੁਝ ਹਾਸਲ ਕਰਨਾ ਹੈ।
ਹੂੰ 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 ਹੂੰ
ਹੁਣ ਜਿਹੜੇ ਆਈ ਪੀ ਐਸ ਹੈ, ਕੱਲ ਡਿੰਪੀ ਦਾ ਖਾਸਮ ਖਾਸ ਬੰਦਾ ਐਸ ਐਸ ਪੀ ਤੋਂ ਹਯਾ ਲਵਾ ਕੇ ਤੇ ਲਾਈਵ ਹੋਇਆ ਬੈਠਾ ਸੀ।
ਹੂੰ ਹੂੰ
ਪੰਚਾਇਤ ਨਸ਼ਿਆਂ ਦੇ ਮਾਮਲੇ 'ਚ ਗਏ ਕਿ ਐਸ ਐਸ ਪੀ ਨੇ ਆਖਿਆ ਮੈਂ ਤੁਹਾਨੂੰ ਅੰਦਰ ਕਰ ਦਿਆਂਗਾ, ਮਾਰ ਮਾਰ ਤੁਹਾਨੂੰ ਮੈਂ ਜੁੱਤੀਆਂ, ਉਦੋਂ ਚਲਾ ਰਿਹਾ।
ਠੀਕ ਹੈ।
ਉਹਦਾ ਕਾਰਨ ਕੀ ਹੈ ਕਿ ਇਸ ਜ਼ਿਲ੍ਹੇ ਦਾ ਪੁਲਿਸ ਮੁਖੀ ਏਡਾ ਅਖੜ ਤੇ ਏਡਾ ਕਹਿ ਲਓ ਕਿ ਮਤਲਬ ਕਿ ਅਣਜਾਣ ਹੈ ਇਹਨਾਂ ਚੀਜ਼ਾਂ ਤੋਂ, ਜੋ ਪਿੰਡਾਂ ਦੇ ਵਿੱਚ ਆਪਣਾ ਕਲਚਰ ਹੈ ਜਾਂ ਜੋ ਵੀ ਚੀਜ਼ਾਂ ਹੈ, ਉਹ ਚੰਡੀਗੜ੍ਹੋਂ ਸਿੱਧਾ ਇੱਥੇ ਲਾਇਆ ਹੈ।
ਹੂੰ
ਉਸ ਬੰਦੇ ਨੂੰ ਕੋਈ ਵੀ ਉੱਥੇ ਹੈੱਡਕੁਆਟਰ ਦੇ ਵਿੱਚ ਠੀਕ ਨਹੀਂ ਕਹਿ ਰਿਹਾ।
ਹੂੰ
ਤਾਂ ਇਹ ਵੀ ਇੱਕ ਸਮੱਸਿਆ ਬਣ ਜਾਂਦੀ ਆ। ਠੀਕ ਆ, ਪਟੀਸ਼ਨ ਕਰਤਾ ਨੇ ਪਟੀਸ਼ਨ ਪਾ ਲਈ ਆ, ਪਰ ਜਿਹੜੇ ਥਾਵਾਂ ਤੇ ਮਤਲਬ ਕਿ ਇਸ ਤਰ੍ਹਾਂ ਦੇ ਆਈ ਪੀ ਐਸ ਸਾਰੇ ਤੁਸੀਂ ਲਾਓਗੇ ਤੇ ਜਿਨ੍ਹਾਂ ਨੂੰ ਹੁਣ ਚਿਰ ਹੋ ਜਾਂਦਾ ਉਹ ਪੰਜਾਬ ਚ ਆ ਕੇ ਉੱਥੇ ਪੰਜਾਬ ਵਰਗੇ ਹੀ ਹੋ ਜਾਂਦੇ ਆ, ਉਹ ਤੇ ਸਮਝ ਲੈਂਦੇ ਆ।
ਜੀ। ਹੂੰ
ਜਿਹੜੇ ਕੁਝ ਚੱਕ ਕੇ ਏਦਾਂ ਲਾ ਦਿਓਗੇ ਉਹ ਤੇ ਬੜਾ ਹੀ ਉਹਨਾਂ ਦਾ ਰਵੱਈਆ ਕੁਰਖਤ ਹੈ।
ਹੂੰ
ਤੋ ਇਸ ਕਰਕੇ ਸਾਨੂੰ ਇਹ ਚੀਜ਼ਾਂ ਵੀ ਵੇਖਣੀਆਂ ਤੇ ਵਾਚਣੀਆਂ ਪੈਣ।
ਜੀ ਬਿਲਕੁਲ ਬਿਲਕੁਲ। ਤੇ ਗੱਲ ਕਰੀਏ ਮਿੰਟੂ ਜੀ, ਵਕੀਲ ਦੀ ਗ੍ਰਿਫਤਾਰੀ ਦੀ, ਕਹਿੰਦੇ ਖਬਰ ਹੀ ਦੱਬ ਕੇ ਰਹਿ ਗਈ ਜੀ।
ਦੇਖੋ, ਇੱਕ ਵਕੀਲ ਦਾ ਜਿਹੜਾ ਇਹ ਮਸਲਾ ਹੈ, ਮਸਲਾ ਇਉਂ ਸੀਗਾ ਕਿ ਅਸਲ ਦੇ ਵਿੱਚ ਇੱਕ ਫੈਮਿਲੀ ਮੈਟਰ ਸੀਗਾ।
ਹੂੰ ਹੂੰ
ਫਿਰੋਜ਼ਪੁਰ ਸ਼ਹਿਰ ਦੇ ਮੱਲਾਂ ਵਾਲਾ ਰੋਡ ਦੇ ਵਿੱਚ ਨਾ ਇੱਕ ਬੇਦੀ ਕਲੋਨੀ ਪੈਂਦੀ ਆ, ਉੱਥੋਂ ਦੇ ਰਹਿਣ ਵਾਲੇ ਇੱਕ ਸ਼ਖਸ ਨੇ ਸੀਬੀਆਈ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਦੀ ਭੈਣ ਦਾ ਕੋਈ ਤਲਾਕ ਦਾ ਕੇਸ ਬਠਿੰਡਾ ਕੋਰਟ 'ਚ ਚੱਲਦਾ ਤੇ ਇੱਕ ਵਕੀਲ ਸੈਟਿੰਗ ਕਰਵਾਉਂਦਾ ਹੈ। ਤੇ ਫਿਰ ਉਹਨੇ ਸ਼ਾਇਦ ਗੱਲ ਵੀ ਕਰਵਾਈ ਸੀਗੀ ਤੇ ਫਿਰ ਉਸ ਤੋਂ ਬਾਅਦ ਕਿਸ਼ਤ ਲਈ ਉਹਨੇ ਆਖਿਆ ਵੀ ਖੁਦ ਜੱਜ ਦਾ ਬੰਦਾ ਹੀ ਮੇਰੇ ਕੋਲ ਆਏਗਾ, ਤੁਸੀਂ ਆ ਜਾਣਾ।
ਹੂੰ ਹੂੰ ਹੂੰ
ਤਾਂ ਜਦੋਂ ਇਹ ਸਾਰੀ ਗੱਲਬਾਤ ਰਿਕਾਰਡ ਕਰ ਲਈ ਸੀਬੀਆਈ ਨੇ, ਫਿਰ ਟਰੈਪ ਕੀਤਾ। ਉਹ ਜਿਹੜੀ ਪਹਿਲੀ ਪੈਸਿਆਂ ਦੀ ਕਿਸ਼ਤ ਸੀਗੀ ਉਹ ਜਦੋਂ ਉਹਨੇ ਪ੍ਰਵਾਨ ਕਰਨੀ ਸੀ, ਵਸੂਲ ਕਰਨੀ ਸੀ, ਉਸ ਵੇਲੇ ਫਿਰ ਸੀਬੀਆਈ ਨੇ ਉਹਦਾ ਗੁੱਟ ਜਿਹੜਾ ਉਹ ਨੱਪ ਲਿਆ।
ਹੂੰ
ਹੁਣ ਦੇਖੋ, ਤੇਰਾਂ ਚੌਦਾਂ ਨੂੰ ਇਹ ਗ੍ਰਿਫਤਾਰੀ ਹੋਈ ਆ, ਬਠਿੰਡੇ ਦੀ ਜੁਡੀਸ਼ਰੀ ਨਾਲ ਜੁੜਦਾ ਮਸਲਾ ਹੈ, ਇਹ ਖਬਰ ਹੀ ਦੱਬ ਗਈ, ਜਦ ਕਿ ਤੀਹ ਲੱਖ ਰੁਪਈਆ ਜਿਹੜਾ ਹੈ ਉਹ ਵਕੀਲ ਨੇ ਕੋਈ ਆਪਣੇ ਲਈ ਨਹੀਂ ਮੰਗਿਆ, ਜੱਜ ਲਈ ਮੰਗਿਆ।
ਜੀ। ਹੂੰ ਹੂੰ
ਔਰ ਬਠਿੰਡੇ ਦੇ ਵਿੱਚ ਅੱਗੇ ਵੀ ਜੁਡੀਸ਼ਰੀ ਚੋਂ ਤਰ੍ਹਾਂ ਤਰ੍ਹਾਂ ਦੀਆਂ ਏਦਾਂ ਦੀਆਂ ਲੜਾਈਆਂ ਚਰਚਾਵਾਂ ਚੱਲੀਆਂ।
ਹੂੰ
ਤਾਂ ਮਤਲਬ ਇਹ ਆ ਕਿ ਜਿਹੜਾ ਮਾਮਲਾ ਜੁਡੀਸ਼ਰੀ ਦੇ ਵਿੱਚ ਬੜਾ ਗੰਭੀਰ ਸਮਝਿਆ ਜਾਣਾ ਚਾਹੀਦਾ ਸੀ, ਕਮਾਲ ਦੀ ਗੱਲ ਹੈ ਵੀ ਮੈਂ ਬਦਲਾਅ ਦੀ ਰੁੱਤ 'ਚ ਹੀ ਦੇਖਣਾ ਸੀਗਾ ਕਿ ਜੁਡੀਸ਼ਰੀ ਨਾਲ ਜੁੜਿਆ ਮਾਮਲਾ ਇੱਕ ਤਰ੍ਹਾਂ ਨਾਲ ਜੱਜ ਦੇ ਨਾਮ ਤੇ ਰਿਸ਼ਵਤ ਮੰਗੀ ਗਈ ਆ, ਉਹ ਬਿਲਕੁਲ ਦੱਬ ਦਿੱਤਾ ਗਿਆ, ਮੀਡੀਆ ਦੇ ਵਿੱਚ ਖੁੱਲ ਕੇ ਉਹ ਪ੍ਰਚਾਰਿਆ ਹੀ ਨਹੀਂ। ਜਦੋਂ ਹੁਣ ਮੀਡੀਆ ਵਾਲੇ ਹੀ ਪੇਸ਼ਕਾਰ ਪੇਸ਼ਕਾਰੀ ਨਹੀਂ ਕਰਨਗੇ ਤੇ ਲੋਕਾਂ ਨੂੰ ਖੇਹ ਦੀ ਮਿੱਟੀ ਪਤਾ ਲੱਗਣਾ ਕਿ ਕੀ ਚੱਲ ਰਿਹਾ।
ਸਹੀ ਗੱਲ। ਹੂੰ
ਤਾਂ ਇਹ ਜੁਡੀਸ਼ਰੀ ਦਾ ਹਾਲ ਆ ਕਿ ਜੇ ਗਰੀਬ ਆਦਮੀ ਆ ਤੇ ਉਹ ਕਤਾਰਾਂ 'ਚ ਲੱਗਾ ਰਹਿੰਦਾ ਹੈ, ਤੇ ਜੇ ਅਮੀਰ ਆਦਮੀ ਆ, ਉਹਦੇ ਕੋਲ ਸੂਟਕੇਸ ਆ, ਤਾਂ ਤੁਸੀਂ ਹਿਸਾਬ ਲਾ ਲਓ ਕਿ ਦਲਾਲੀ ਤੰਤਰ ਕਿਸ ਤਰ੍ਹਾਂ ਕੰਮ ਕਰਦਾ।
ਕਿਸ ਤਰ੍ਹਾਂ ਹਾਵੀ
ਉਹ ਸ਼ਰੇਆਮ ਕਹਿੰਦਾ ਕਿ ਮੇਰੀ ਕਿਸ ਤਰ੍ਹਾਂ ਬਈ ਜੱਜ ਨਾਲ ਸੈਟਿੰਗ ਆ, ਜੋ ਇੰਨੇ ਪੈਸੇ ਲੱਗਣਗੇ ਤੁਹਾਡੇ ਹੱਕ 'ਚ ਫੈਸਲਾ ਕਰਵਾ ਦਿੰਨਾ।
ਹੂੰ ਜੀ ਬਿਲਕੁਲ। ਤੇ ਦਿੱਲੀ ਕਮੇਟੀ ਦੇ ਮੈਂਬਰ ਦਾ ਕੋਈ ਨਿੱਜੀ ਮਾਮਲਾ ਉਛਲਿਆ ਜੀ ਖਾਸਾ ਚਰਚਾ ਦੇ ਵਿੱਚ?
ਹਾਂਜੀ, ਇੱਕ ਤੇ ਤੁਹਾਨੂੰ ਪਤਾ ਚੀਫ ਖਾਲਸਾ ਦੀਵਾਨ ਵਾਲੇ ਦੀ ਹਰਕਤ ਕਿੱਡੀ ਮਾੜੀ ਸੀਗੀ, ਉਹਦਾ ਕੀ ਬਣਿਆ ਮੈਨੂੰ ਤੇ ਪਤਾ ਨਹੀਂ ਲੱਗਿਆ, ਉਹ ਤੇ ਮਾਂ ਧੀ ਦੇ ਨਾਲ ਹੀ ਭੈੜਾ ਸੀਗਾ।
ਹੂੰ ਹੂੰ
ਖੈਰ, ਹੁਣ ਇਹ ਦਿੱਲੀ ਕਮੇਟੀ ਦੇ ਮੈਂਬਰ ਤੇ ਕੁੜੀ ਨੂੰ ਵਰਗਲਾਉਣ ਦਾ ਦੋਸ਼ ਲੱਗਾ ਸੀ। ਕੁੜੀ ਦੇ ਮਾਤਾ ਪਿਤਾ ਬਲਜੀਤ ਕੌਰ ਤੇ ਗੁਰਦੀਪ ਸਿੰਘ ਨੇ ਮਨਜੀਤ ਸਿੰਘ ਜੀਕੇ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਟੈਗੋਰ ਗਾਰਡਨ ਵਾਰਡ ਤੋਂ ਜਿਹੜੇ ਦਿੱਲੀ ਕਮੇਟੀ ਦੇ ਮੈਂਬਰ ਆ ਗਿੰਨੀ ਸਾਹਿਬ, ਸਾਡੀ ਧੀ ਨੂੰ ਵਰਗਲਾ ਕੇ ਲੈ ਗਿਆ ਤੇ ਉਹ ਸਾਡੀ ਕਰੋੜਾਂ ਦੀ ਜਾਇਦਾਦ ਹੜੱਪਣਾ ਚਾਹੁੰਦਾ ਤੇ ਉਹਦਾ ਡੋਪ ਟੈਸਟ ਵੀ ਕਰਵਾਇਆ ਜਾਵੇ, ਯਾਨੀ ਉਹ ਨਸ਼ਾ ਪੱਤਾ ਕਰਦਾ ਹੈ।
ਹੂੰ ਹੂੰ
ਤਾਂ ਇਹ ਮਾਮਲਾ ਬਹੁਤ ਜ਼ਿਆਦਾ ਜਿਹੜਾ ਭਖ ਗਿਆ।
ਹੂੰ
ਫਿਰ ਬਾਅਦ ਦੇ ਵਿੱਚ ਇਹਦੇ ਚ ਇੱਕ ਯੂ ਟਰਨ ਇਉਂ ਆਇਆ ਕਿ ਉਕਤ ਲੜਕੀ ਆ ਜਿਹੜੀ ਜਿਹੜੀ ਕਿ ਇਕੱਤੀ ਸਾਲ ਦੀ ਆ, ਸ਼ਾਇਦ ਪੇਸ਼ੇ ਤੋਂ ਵਕਾਲਤ ਚ ਹੈ, ਤਾਂ ਉਸਨੇ ਕਿਹਾ ਕਿ ਇਹ ਜਿਹੜੇ ਮੇਰੇ ਮਤਲਬ ਕਿ ਮਾਤਾ ਪਿਤਾ ਆ, ਇਹ ਕਿਸੇ ਨਾਲ ਮਤਲਬ ਬਈ ਠੀਕ ਨਹੀਂ ਵਿਵਹਾਰ ਕਰਦੇ, ਖਾਸ ਤੌਰ ਤੇ ਮੇਰੇ ਨਾਲ। ਤੇ ਇਹਨਾਂ ਨੇ ਉਹਨੇ ਕਿਹਾ ਕਿ ਇਹਨਾਂ ਨੇ ਮੈਨੂੰ ਗੰਦੀਆਂ ਆਡੀਓ ਮਤਲਬ ਕਿ ਗਾਲਾਂ ਕੱਢ ਕੇ ਭੇਜੀਆਂ ਵੀ ਆ, ਵੀ ਮੈਂ ਤੇ ਉਹਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਇਹ ਮੇਰਾ ਹੱਕ ਹੈ, ਮੇਰੇ ਮਾਪੇ ਮੇਰਾ ਨੁਕਸਾਨ ਨਹੀਂ ਪਹੁੰਚਾ ਸਕਦੇ, ਇਸ ਲਈ ਉਹ ਸਿਆਸਤ ਕਰ ਰਹੇ ਆ।
ਠੀਕ ਹੈ। ਹੂੰ ਹੂੰ
ਤੇ ਉਧਰ ਗਿੰਨੀ ਸਾਹਿਬ ਕਹਿ ਰਹੇ ਆ ਕਿ ਵੀਹ ਅਗਸਤ ਨੂੰ ਦੁਪਹਿਰ ਨੂੰ ਮੇਰਾ ਰੋਕਾ ਹੋ ਗਿਆ ਤੇ ਮਨਜੀਤ ਸਿੰਘ ਜੀਕੇ, ਪਰਮਿੰਦਰਪਾਲ ਸਿੰਘ ਸਰਨਾ ਦਲ ਇਸ ਮਾਮਲੇ 'ਚ ਸੌੜੀ ਸਿਆਸਤ ਕਰ ਰਹੇ। ਤਾਂ ਮਤਲਬ ਕਿ ਤੁਸੀਂ ਇਹ ਦੇਖੋ ਕਿ ਅੱਜ ਪ੍ਰਵੀਨ ਜੀ ਤੁਹਾਨੂੰ ਵੀ ਹੁਣ ਲੰਮਾ ਸਮਾਂ ਹੋ ਗਿਆ, ਖੈਰ ਮੈਨੂੰ ਵੀ ਅਰਸਾ ਹੋ ਗਿਆ ਇੱਕ, ਕਿ ਆਹ ਕੁਝ ਕੁ ਸਾਲਾਂ ਤੋਂ, ਕੁਝ ਕੁ ਮਹੀਨਿਆਂ ਤੋਂ ਆਪਾਂ ਨਵਾਂ ਹੀ ਟ੍ਰੈਂਡ ਦੇਖ ਰਹੇ ਹਾਂ ਕਿ ਫੈਮਿਲੀ ਮੈਟਰ ਜਿਹੜੇ ਆ ਉਹ ਬੜੇ ਹਾਈ ਪ੍ਰੋਫਾਈਲ ਬਣ ਰਹੇ ਆ ਤੇ ਮੀਡੀਆ 'ਚ ਆ ਰਹੇ ਆ।
ਜੀ ਜੀ ਹੂੰ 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 ਟ੍ਰੈਂਡ ਦੇਖ ਰਹੇ ਹਾਂ। ਹੂੰ ਹੂੰ
ਆਪ ਤੁਸੀਂ ਉਹ ਚਾਹੇ ਉਹ ਟਰੈਕਟਰ ਵਾਲੀ ਕੁੜੀ ਦਾ ਦੇਖ ਲਓ, ਚਾਹੇ ਇੱਕ ਹੋਰ ਕੁੜੀ ਆ ਗਈ ਆ ਵੀਡੀਓ ਲੀਕ, ਮਤਲਬ ਕਿ
ਹੂੰ ਆ ਪਿੱਛੇ ਮਹਿਰੋਂ ਵਾਲਾ ਮਾਮਲਾ ਬਹੁਤ ਲੋਕਾਂ ਨੇ ਚੱਕਿਆ ਸੀ।
ਮਹਿਰੋਂ ਵਾਲਾ ਵੀ ਚਲੋ ਉਹ ਤਾਂ ਮਰਡਰ ਦਾ ਹੋ ਗਿਆ ਨਾ, ਉਹ ਵੀ ਉਹ ਤਾਂ ਮਰਡਰ ਦਾ ਹੋ ਗਿਆ।
ਹੂੰ ਹੂੰ ਹੂੰ
ਮਤਲਬ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਨਿੱਜੀ ਗੱਲਾਂ ਬਾਤਾਂ ਜਾਂ ਨਿੱਜੀ ਮੈਟਰ ਵੀ ਕਹਿ ਸਕਦੇ ਆ, ਤੇ ਉਹ ਵੀ ਹੁਣ ਬਹੁਤ ਜਲਦੀ ਜਲਦੀ ਮਤਲਬ ਕਿ ਘਰਾਂ ਚੋਂ ਆਪ ਦੇ ਮੈਂਬਰ ਹੀ ਲਿਆ ਰਹੇ ਨੇ ਸਾਹਮਣੇ।
ਹਾਂਜੀ ਹਾਂਜੀ ਹੂੰ
ਇਹ ਪੱਖ ਵੀ ਬੜਾ ਅੱਜ ਬਦਲਦੇ ਦੌਰ ਦਾ ਕਹਿ ਲਓ ਕਿ ਪ੍ਰਤੀਕ ਆ।
ਹੂੰ ਜੀ ਬਿਲਕੁਲ। ਤੇ ਵੀਜ਼ਾ ਰਿਜੈਕਸ਼ਨ ਕਹਿੰਦੇ ਵਧਾ ਰਿਹਾ ਟੈਨਸ਼ਨ ਜੀ।
ਦੇਖੋ, ਵੀਜ਼ਾ ਰਿਜੈਕਸ਼ਨ ਵੀਜ਼ਾ ਰਿਜੈਕਸ਼ਨ ਤੇ ਤਾਂ ਹੀ ਹੈ ਨਾ ਜੇ ਵੀਜ਼ਾ ਅਪਲਾਈ ਜ਼ਿਆਦਾ ਹੁੰਦਾ ਹੈ, ਚਾਹਤ ਜ਼ਿਆਦਾ ਹੈ, ਤਾਂ ਉੱਥੇ ਹੀ ਇਸ ਤਰ੍ਹਾਂ ਦਾ ਫਿਰ ਮਨੋਵਿਗਿਆਨ ਦਾ ਡਾਟਾ ਜਿਹੜਾ ਉਹ ਸਾਹਮਣੇ ਆਏਗਾ। ਦੇਖੋ, ਮਨੋਵਿਗਿਆਨ ਯਾਨੀ ਮਨੋ ਹੈਲਥ ਜਿਹੜੀ ਹੈ ਉਹ ਆਪਾਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਕਿ ਅਸਲੀ ਖੇਡ ਹੀ ਸਾਰੀ ਜਿਹੜੀ ਆ ਉਹ ਮਨੋਵਿਰਤੀ ਦੀ ਆ।
ਜੀ।
ਹੁਣ ਕਈ ਕੇਸ ਜਿਹੜੇ ਆ ਉਹ ਆ ਰਹੇ ਆ ਜਿਹੜੇ ਮਤਲਬ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਆ, ਵੀਜ਼ਾ ਰਿਜੈਕਸ਼ਨ ਤੇ ਪਰਿਵਾਰਕ ਦਬਾਅ ਦੇ ਚੱਲਦੇ। ਇੱਕ ਔਰਤ ਸੀ, ਉਸਨੇ ਬੱਚਾ ਵੀ ਨਾ ਲਿਆ, ਪਰਿਵਾਰਕ ਮੈਂਬਰ ਉਹਨਾਂ ਦੇ ਬਾਹਰ ਸੀਗੇ, ਤੇ ਬਾਅਦ ਦੇ ਵਿੱਚ ਜਦੋਂ ਰਿਜੈਕਸ਼ਨ ਹੁੰਦੀ ਗਈ ਤਾਂ ਫਿਰ ਉਹਦੀ ਮਾਨਸਿਕ ਹਾਲਤ ਵਿਗੜ ਗਈ, ਐਂਜ਼ਾਇਟੀ ਅਟੈਕ ਤੱਕ ਆ ਗਿਆ।
ਹੂੰ ਹੂੰ ਹੂੰ
ਇਸੇ ਤਰ੍ਹਾਂ ਇੱਕ ਹੋਰ ਕੇਸ ਆਇਆ ਪੰਜਾਬ ਚੋਂ ਕਿ ਇੱਕ ਫਾਈਲ ਅਟਕੀ ਜਿੱਥੇ ਇੱਕ ਨੌਜਵਾਨ ਨੇ ਮਤਲਬ ਕਿ ਉਹਦੇ ਪਹਿਲਾਂ ਹੀ ਭਾਈ ਭੈਣ ਉਧਰ ਸੈੱਟ ਸੀਗੇ, ਉਹ ਜਾਣਾ ਚਾਹੁੰਦਾ ਸੀਗਾ, ਤਾਂ ਫਾਈਲ ਹੁਣ ਅਟਕ ਜਾਂਦੀ ਹੈ, ਤੁਹਾਨੂੰ ਪਤਾ।
ਹੂੰ
ਤਾਂ ਉਹਨੇ ਕੀ ਕੀਤਾ ਕਿ ਜਿਹੜੀ ਇੱਧਰ ਦੀ ਨੌਕਰੀ ਸੀ ਉਹ ਵੀ ਛੱਡ ਦਿੱਤੀ, ਮੁੜ ਕੇ ਉਧਰੋਂ ਲਟਕਾ ਪੈਦਾ ਹੋ ਗਿਆ, ਉਹ ਵੀ ਕਹਿ ਲਓ ਕਿ ਡਿਪਰੈਸ਼ਨ 'ਚ ਚਲਾ ਗਿਆ।
ਹੂੰ ਹੂੰ
ਇੱਕ ਹੋਰ ਨੌਜਵਾਨ ਆ, ਕਰਜ਼ਾ ਲੈ ਕੇ ਫਾਈਲ ਲਾਈ ਸੀ, ਵੀਜ਼ਾ ਰਿਜੈਕਸ਼ਨ ਆ ਗਈ, ਅਸਫਲਤਾ ਤੁਹਾਨੂੰ ਪਤਾ ਹੀ ਆ, ਫਿਰ ਕਈ ਵਾਰ ਮਿਹਣੇ ਵੀ ਬਣ ਜਾਂਦੀ ਆ।
ਹੂੰ ਹੂੰ
ਉਹਦੀ ਵੀ ਹੁਣ ਕਾਉਂਸਲਿੰਗ ਕਰਵਾਈ ਜਾ ਰਹੀ ਆ ਕਿਉਂਕਿ ਉਹ ਵੀ ਬਹੁਤ ਵੱਡੇ ਸਦਮੇ 'ਚ ਚਲਾ ਗਿਆ।
ਹੂੰ
ਦੇਖੋ, ਕਈ ਇਸ ਤਰ੍ਹਾਂ ਦੇ ਕੇਸ ਆ ਜਿਹੜੇ ਮਨੋਰੋਗਾਂ ਦੇ ਮਾਹਰਾਂ ਕੋਲ ਆ ਰਹੇ ਆ, ਮਹੀਨੇ ਦੇ ਪੰਜ ਪੰਜ ਸੱਤ ਸੱਤ ਇੱਕ ਡਾਕਟਰ ਕੋਲ ਕੇਸ ਆ ਕਿ ਜਿਵੇਂ ਕੋਈ ਹੁਣ ਤੁਹਾਨੂੰ ਪਤਾ ਕੈਨੇਡਾ 'ਚ ਬੜਾ ਚੱਲਿਆ ਸੀ ਕੰਮ, ਉਹ ਬੰਦ ਹੋ ਗਿਆ ਥੋੜਾ, ਯੂਕੇ 'ਚ ਸਖਤੀ ਹੋ ਗਈ ਆ, ਡੰਕੀ ਰੂਟ ਬੰਦ ਹੋ ਗਏ।
ਹੂੰ ਹੂੰ ਹੂੰ
ਇਹਨਾਂ ਨੇ ਹੋਰ ਵੀ ਮਾਮਲੇ ਵਧਾ ਦਿੱਤੇ ਕਿ ਜਿਹੜਿਆਂ ਨੇ ਕਿਤੇ ਪੈਸੇ ਫਸਾਏ ਸੀ, ਕੋਈ ਫਾਈਲ ਲਾਈ, ਕੋਈ ਇੱਧਰ ਕੀਤਾ, ਕੋਈ ਉੱਧਰ ਕੀਤਾ, ਇਸ ਕਰਕੇ ਕੇਸ ਜਿਹੜੇ ਆ ਉਹ ਤੇਜ਼ੀ ਨਾਲ ਵੱਧ ਰਹੇ।
ਹੂੰ ਹੂੰ ਜੀ ਬਿਲਕੁਲ। ਤੇ ਗੱਲ ਕਰੀਏ ਜਾਂਦੇ ਜਾਂਦੇ ਹਾਈਬ੍ਰਿਡ ਝੋਨੇ ਦੀ, ਕਹਿੰਦੇ ਇਹਨੂੰ ਖਰੀਦਣ ਤੋਂ ਸਰਕਾਰ ਜਿਹੜੀ ਆ ਫਿਲਹਾਲ ਟਾਲੇ ਤੇ ਹੈ ਜੀ।
ਹਾਂ, ਦੇਖੋ, ਹਾਲੇ ਤੱਕ ਜਿਹੜਾ ਮਸਲਾ, ਕਿਉਂਕਿ ਜਿਹੜਾ ਹਾਈਬ੍ਰਿਡ ਵੀ ਇਹਨਾਂ ਨੇ ਬੈਨ ਕੀਤਾ ਸੀ, ਉਹ ਬੈਨ ਤੇ ਹਾਈ ਕੋਰਟ ਨੇ ਚੁੱਕ ਦਿੱਤਾ, ਪਰ ਖੁੱਡੀਆਂ ਸਾਹਿਬ ਦਾ ਇੱਕ ਬਿਆਨ ਆ, ਉਹ ਧਿਆਨ ਮੰਗਦਾ ਕਿ ਕਾਨੂੰਨੀ ਸਲਾਹ ਲੈਣ ਤੋਂ ਬਾਅਦ ਕੀਤੀ ਜਾਏਗੀ ਕਾਰਵਾਈ।
ਹੂੰ ਹੂੰ
ਮਤਲਬ ਕਿਤੇ ਨਾ ਕਿਤੇ ਸਰਕਾਰ ਇਸ ਫੈਸਲੇ ਨੂੰ ਚੈਲੰਜ ਵੀ ਕਰ ਸਕਦੀ ਆ, ਕਿਉਂਕਿ ਜੇ ਚੈਲੰਜ ਕਰ ਦੇਵੇਗੀ ਤਦ ਤੱਕ ਜਿਹੜਾ ਝੋਨੇ ਦਾ ਸੀਜ਼ਨ ਹੈ ਉਹ ਬਿਲਕੁਲ ਨੇੜੇ ਆ ਜਾਏਗਾ।
ਹੂੰ ਹੂੰ
ਉਦੋਂ ਤੱਕ ਜੇ ਨਾ ਨਿਬੜਿਆ, ਕੋਰਟ ਦੇ ਵਿੱਚ ਵਿਚਾਰ ਅਧੀਨ ਹੋਇਆ ਮਾਮਲਾ, ਤਾਂ ਫਿਰ ਇਹ ਕਿਹਾ ਜਾ ਸਕਦਾ ਹੈ ਕਿ ਅਸੀਂ ਹਾਈਬ੍ਰਿਡ ਝੋਨਾ ਨਹੀਂ ਖਰੀਦਾਂਗੇ।
ਹੂੰ
ਕਿਉਂ? ਕਿਉਂਕਿ ਸਾਡਾ ਮਾਮਲਾ ਜਿਹੜਾ ਉਹ ਕੋਰਟ ਦੇ ਵਿੱਚ ਸੁਣਵਾਈ ਤਹਿਤ ਆ। ਤੋ ਇਸ ਕਰਕੇ ਇੱਥੋਂ ਆਸਾਰ ਬਣ ਗਏ ਨੇ ਕਿ ਹਾਈਬ੍ਰਿਡ ਝੋਨਾ ਜਿਹੜਾ, ਜਿਹਦੇ ਬਾਰੇ ਆਪਾਂ ਅਕਸਰ ਗੱਲਾਂ ਕਰਦੇ ਸੀਗੇ ਕਿ ਹਾਈਬ੍ਰਿਡ ਝੋਨਾ ਲੋਕਾਂ ਨੇ ਬਹੁਤ ਬੀਜਿਆ ਐਤਕੀ, ਤੇ ਮੇਰੇ ਖਿਆਲ ਦੇ ਨਾਲ ਸ਼ਾਇਦ ਢਾਈ ਲੱਖ ਕਿੱਲੇ ਦੇ ਕਰੀਬ ਆ ਬਿਜਾਉਤ ਜਾਂ ਕਹਿ ਲਓ ਲੁਆਈ, ਤਾਂ ਉਹ ਬੜੀ ਵੱਡੀ ਸਮੱਸਿਆ ਅਗਾਂਹ ਬਣ ਜਾਏਗੀ।
ਹੂੰ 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 ਜੀ। ਹੂੰ।
ਹੁਣ ਸਰਕਾਰ ਚੁਕਵਾ ਵੀ ਨਹੀਂ ਸਕਦੀ ਕਿਉਂਕਿ ਅਗਾਂਹ ਸ਼ੈਲਰ ਮਾਲਕ ਵੀ ਤੇ ਆਪਣੇ ਹੀ ਆ ਨਾ।
ਹੂੰ।
ਸ਼ੈਲਰ ਮਾਲਕਾਂ ਦਾ ਆਪਣਾ ਰੋਣਾ ਕਿ ਸਤਾਹਠ ਕਿਲੋ ਚੌਲ ਭਾਲਦੇ ਨੇ ਐਫ ਸੀ ਆਈ ਵਾਲੇ, ਸਰਕਾਰ ਯਾਨੀ, ਤੇ ਸਾਨੂੰ ਇਹਦੇ ਤੋਂ ਪ੍ਰਾਪਤ ਹੁੰਦਾ ਹੈ ਪੰਜਾਹ ਕਿਲੋ, ਤਾਂ ਸਾਡਾ ਇੱਕ ਘਾਟਾ।
ਜੀ। ਹੂੰ। ਹੂੰ, ਹੂੰ।
ਤਾਂ ਮਤਲਬ ਇਹ ਆ ਕਿ ਕਿਸਾਨਾਂ ਨੇ ਹਾਈਬ੍ਰਿਡ ਝੋਨਾ ਪੈਣ ਹੋਣ ਦੇ ਬਾਵਜੂਦ ਬੀਜਿਆ, ਇਹ ਉਹਨਾਂ ਦੀ ਗਲਤੀ ਆ, ਪਰ ਹੱਲ ਕੋਈ ਨਿਕਲਦਾ ਹੁਣ ਦਾ ਨਜ਼ਰ ਆ ਨਹੀਂ ਰਿਹਾ ਫਿਲਹਾਲ।
ਹੂੰ। ਹੂੰ। ਜੀ ਬਿਲਕੁਲ। ਤੇ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।
ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।